ਹਰੀਕੇ ਸਤਲੁਜ ਧੁਸੀ ਬੰਨ ਤੇ ਪਿੰਡ ਸਰਬਾ ਪਾਂਡਿਆਂ ਦੀਆਂ ਬੈਂਕਾਂ ਨਜ਼ਦੀਕ ਫਿਰ ਲੱਗੀ ਬੰਨ ਨੂੰ ਵੀ ਫੁੱਟ ਢਾਹ। ਲੋਕਾਂ 'ਚ ਦਹਿਸ਼ਤ ਦਾ ਮਾਹੌਲ ਅਤੇ ਲੋਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਪਾ ਕੇ ਲੋਕਾਂ ਨੂੰ ਇਸ ਬੰਨ ਨੂੰ ਬਚਾਉਣ ਲਈ ਪਹੁੰਚ ਦੀ ਜਿਹੜੀ ਉਹ ਕੋਸ਼ਿਸ਼ ਕਰਨ ਦੀ ਅਪੀਲ ਕਰ ਰਹੇ ਨੇ।
ਦੀਆਂ ਬ੍ਰੇਕਾਂ ਵੱਜਦੀਆਂ ਮਸ਼ਹੂਰ ਮਰੜਾ ਵਾ ਉਸ ਥਾਂ ਤੇ ਲੱਗੀ ਹੈ, ਢਾਹ ਲੱਗੀ ਆ। 3-4 ਦਿਨ ਹੋ ਚੱਲੇ ਆ ਲਗਾਤਾਰ ਹੀ ਕਰੇਟ ਉਦੋਂ ਦੇ ਹੀ ਪੈਣ ਦਾ ਆ ਤੇ ਰਾਤ ਵੀ ਕਰੇਟ ਪੈ ਗਏ। ਹੁਣ ਨਵੇਂ ਸਿਰੋਂ ਥੋੜੀ ਜਿਹੀ ਅਗਲੇ ਬੰਨੇ ਵੱਧ ਕੇ ਢਾਹ ਹੋ ਗਈ ਆ ਤੇ ਇਹ ਸੜਕ ਤਕਰੀਬਨ ਅੱਧੀ ਲੈ ਗਿਆ ਹੋਇਆ ਵਾ।
ਇਸ ਟਾਈਮ ਦਾ ਕਿੰਨੀ ਤਰੀਕ ਹੈ ਅੱਜ?
ਅੱਜ ਤਰੀਕ 9 ਆ, ਦਿਨ ਮੰਗਲਵਾਰ ਆ ਤੇ ਟਾਈਮ ਕੋਈ 9 ਕੁ ਦਾ ਹੋਣਾ ਵਾ, 9 9:30।
ਤਾਂ ਕਿੰਨਾ ਕੁ ਜਿਹੜਾ ਨੁਕਸਾਨ
ਨਹੀਂ, ਨੁਕਸਾਨ ਤਾਂ ਬਹੁਤ ਆ ਜੀ, ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਗੁਰੂ ਰਾਮਦਾਸ ਕਿਰਪਾ ਕਰੇ, ਨੁਕਸਾਨ ਤੋਂ ਬਚੇ ਰਹੀਏ। ਤਕਰੀਬਨ 16 ਤਰੀਕ ਦੇ ਲੱਗੇ ਹੋਏ ਆ, 16 ਤਰੀਕ ਤੋਂ ਲਗਾਤਾਰ ਹੁਣ ਤੱਕ ਰਾਤ ਦਿਨ ਇੱਕ ਲਾਇਆ। ਰਾਤ ਵੀ ਇੱਥੇ ਕਰੇਟ ਬਹਿ ਗਈ, ਰਾਤ ਵੀ 2 ਵਜੇ ਤੱਕ ਸੰਗਤ ਲੱਗੀ ਰਹੀ ਆ, ਤੜਕੇ ਦੀ ਸੰਗਤ ਫੇਰ ਆ ਕੇ ਲੱਗੀ ਹੋਈ।
ਹੁਣ ਫਿਰ ਇਹ ਢਾਲ ਹੋਣ ਲੱਗੀ ਫਿਰ?
ਹਾਂ, ਇਹ ਤੜਕੇ ਦੀ ਢਾਹ ਲੱਗੀ ਹੈ। ਇਹ ਨਵੇਂ ਸਿਰੋਂ ਜਿਹੜੀ ਆ ਇਹ 8:30 ਵਜੇ ਦੀ ਚਾਲੂ ਹੋਈ ਆ ਤੇ ਲਗਾਤਾਰ ਇਹ ਢਿੱਗਾਂ ਡਿੱਗੀ ਜਾ ਰਹੀਆਂ, ਕਰੇਟ ਵੀ ਸੰਗਤ ਲਗਾਤਾਰ ਪਾਈ ਜਾ ਰਹੀ ਆ। ਸੰਗਤ ਨੂੰ ਬੇਨਤੀ ਆ ਲਾਗੋਂ ਵੱਲੋਂ ਵੀ ਜਿਹਨੂੰ ਜੋ ਵੀ ਆਵਾਜ਼ ਨੂੰ ਸੁਣਦਾ, ਜਿਹਦੇ ਕੋਲ ਭਰੇ ਹੈਗੇ ਆ, ਤੋੜੇ ਭਰੇ ਹੈਗੇ ਜਾਂ ਟਰਾਲੇ ਮਿੱਟੀ ਦੇ ਆ ਜਾਂ ਖਾਲੀ ਤੋੜੇ ਆ।
ਜਿਹੜੀ ਕੱਲ੍ਹ ਹੀ ਢਾਹ ਸੀ ਉਹ ਬੰਨ ਬਣਾ ਕੇ ਤੇ ਕੀਤਾ ਹੀ ਰੋਗ। ਹੁਣ ਜਿਹੜੀ ਵੱਡੀ ਢਾਹ ਲੱਗ ਗਈ ਆ, ਸਾਡੀ ਸੰਗਤ ਨੂੰ ਅਪੀਲ ਇਹੋ ਆ, ਜੋ ਮੁਲਾਜ਼ਮ ਜੋ ਸਰਕਾਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ, ਇਹ ਵੱਡੀ ਢਾਹ ਵਾ, ਜੇ ਇੱਥੇ ਨਿਸ਼ਕਾਨ ਹੋ ਜਾਂਦੇ ਨੇ ਬੜੇ ਪਿੰਡਾਂ ਦਾ ਨਿਸ਼ਕਾਨ ਹੋਊਗਾ। ਯਾਰ ਅਸੀਂ ਤਾਂ ਅੱਗੇ ਮਰੇ ਪਏ ਆ, ਸਾਡੇ ਤਾਂ ਅੱਗੇ ਪੱਲੇ ਕੁਛ ਨਹੀਂ ਯਾਰ।